ਉਸ ਨੂੰ ਦੇਖਦੇ ਹੋਇਆ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਪੌਂਗ ਡੈਮ ਦੇ ਗੇਟ ਖੋਲ੍ਹੇ ਗਏ ਸੀਗੇ। ਤਾਂ ਜਿਸ ਦੇ ਨਾਲ ਬਿਆਸ ਦਰਿਆ ਦੀ ਗੱਲ ਕੀਤੀ ਜਾਵੇ ਤਾਂ ਬਿਆਸ ਦਰਿਆ ਵੀ ਜਿਹੜਾ ਆ ਖਤਰੇ ਦੇ ਨਿਸ਼ਾਨ ਤੇ ਪਹੁੰਚ ਗਿਆ ਆ। ਤਾਂ ਉਸੇ ਦੇਖਦੇ ਹੋਏ ਨੇੜਲੇ ਜਿਹੜੇ ਪਿੰਡ ਨੇ ਉਹਨਾਂ ਤੱਕ ਜਿਹੜਾ ਘਰਾਂ ਤੱਕ ਪਾਣੀ ਪਹੁੰਚ ਗਿਆ, ਖੇਤਾਂ ਤੱਕ ਪਾਣੀ ਪਹੁੰਚ ਗਿਆ। ਤਾਂ ਹੁਣ ਟਾਂਡੇ ਦੀ ਗੱਲ ਕਰਦੇ ਆ, ਟਾਂਡਾ ਦੇ ਵਿੱਚ ਜਿਹੜਾ ਆ ਕਈ ਹਜ਼ਾਰਾਂ ਏਕੜ ਜਿਹੜੀ ਕਿਸਾਨਾਂ ਦੀ ਫਸਲਾਂ ਖਰਾਬ ਹੋ ਗਈਆਂ ਨੇ, ਕਈ ਪਿੰਡ ਜਿਹੜੇ ਆ ਪਾਣੀ ਦੇ ਚਪੇਟ ਵਿੱਚ ਆ ਗਏ ਨੇ। ਤਾਂ ਕਿਸਾਨ ਜਿਹੜੇ ਆ ਹਮੇਸ਼ਾ ਇਸ ਚਿੰਤਤ ਵਿੱਚ ਰਹਿੰਦੇ ਨੇ। ਤਾਂ ਲਗਾਤਾਰ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਲੋਕਾਂ ਦੀਆਂ ਫਸਲਾਂ ਖਰਾਬ ਹੋਈਆਂ ਨੇ। ਤਾਂ ਹੁਣ ਸਰਕਾਰ ਤੋਂ ਸਿਰਫ ਇੱਕੋ ਹੀ ਮੰਗ ਕਰ ਰਹੇ ਨੇ ਕਿ ਜਿਸ ਤਰੀਕੇ ਦੇ ਨਾਲ ਜਿਹੜੇ ਨਾਲੇ ਭਰੇ ਨੇ ਉਹਨਾਂ ਨੂੰ ਸਾਫ਼ ਕੀਤਾ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੇ ਕਿਤੇ ਹੜ੍ਹ ਵਰਗੀ ਸਥਿਤੀ ਬਣਦੀ ਹੈ ਤਾਂ ਉਹ ਹੜ੍ਹ ਦਾ ਜਿਹੜਾ ਪਾਣੀ ਸੀਗਾ ਉਹ ਉਸ ਨਾਲੇ ਦੇ ਵਿੱਚ ਚਲਾ ਜਾਵੇ, ਜਿਸ ਦੇ ਨਾਲ ਜਿਹੜੀ ਬਚੀ ਕਿਸਾਨਾਂ ਦੀ ਫਸਲ ਆ ਉਹ ਉਹਨਾਂ ਦਾ ਬਚਾਅ ਹੋ ਸਕੇ। ਤਾਂ ਲਗਾਤਾਰ ਜਿਹੜੀ ਆ ਪਹਾੜੀ ਇਲਾਕਿਆਂ ਵਿੱਚ ਬਰਸਾਤ ਹੋ ਰਹੀ ਹੈ, ਜਿਸ ਦੇ ਨਾਲ ਸਾਰਾ ਅਸਰ ਜਿਹੜਾ ਪੰਜਾਬ 'ਚ ਦੇਖਣ ਨੂੰ ਮਿਲਿਆ। ਪੰਜਾਬ 'ਚ ਕਈ ਇਲਾਕੇ ਪ੍ਰਭਾਵਿਤ ਹੋਏ ਨੇ, ਘਰਾਂ ਤੱਕ ਪਾਣੀ ਪਹੁੰਚ ਗਿਆ ਹੈ, ਤਾਂ ਕਈ ਹਜ਼ਾਰਾਂ ਏਕੜ ਜਿਹੜੀ ਫਸਲਾਂ ਖਰਾਬ ਹੋ ਗਈਆਂ ਨੇ, ਕਿਉਂਕਿ ਕਿਸਾਨ 6 ਮਹੀਨੇ ਫਸਲ ਬੀਜਦਾ ਹੈ ਤਾਂ 6 ਮਹੀਨੇ ਬੈਠ ਕੇ ਖਾਂਦਾ ਹੈ। ਤਾਂ ਹੁਣ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਫਸਲ ਜਿਹੜੀ ਖਰਾਬ ਹੋ ਗਈ ਹੈ, ਤਾਂ ਹੁਣ ਕਿਸ ਤਰੀਕੇ ਦੇ ਨਾਲ ਉਹ ਖਾਣਗੇ, ਤਾਂ ਕਿਸ ਤਰੀਕੇ ਦਾ ਜਿਹੜੀ ਫਸਲ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਬੀਜਣਗੇ। ਤਾਂ ਇਸ ਮਾਮਲੇ ਦੇ ਵਿੱਚ ਮੌਕੇ ਤੇ ਪਹੁੰਚੇ ਸਾਡੇ ਪੱਤਰਕਾਰ ਨੇ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਹੈ, ਕਿਸ ਤਰੀਕੇ ਦੀ ਸਰਕਾਰ ਦੇ ਕੋਲੋਂ ਜਿਹੜੀ ਮੰਗ ਕਰ ਰਹੇ ਨੇ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਲਗਾਤਾਰ ਪੈ ਰਹੀ ਬਰਸਾਤ ਦੇ ਚੱਲਦਿਆਂ ਜਿੱਥੇ ਬਹੁਤ ਥਾਵਾਂ ਤੇ ਪਾਣੀ ਜਿਹੜਾ ਆ ਖੜਾ ਹੋਇਆ ਨਜ਼ਰ ਆ ਰਿਹਾ। ਜੇਕਰ ਗੱਲ ਕੀਤੀ ਜਾਵੇ ਤਾਂ ਨਿਕਾਸੀ ਨਾਲਿਆਂ ਦੀ ਸਫਾਈ ਵਿਵਸਥਾ ਲੈ ਕੇ ਹਾਲਾਂਕਿ ਡਰੇਨਜ਼ ਵਿਭਾਗ ਦੀ ਜਿਹੜੀ ਜ਼ਿੰਮੇਵਾਰੀ ਬਣਦੀ ਆ, ਪਰ ਇਹਨਾਂ ਪਿੰਡਾਂ ਦੇ ਵਿੱਚ ਇਹਨਾਂ ਡਰੇਨਜ਼ ਨਿਕਾਸੀ ਨਾਲਿਆਂ ਦੀ ਸਫਾਈ ਨਾ ਹੋਣ ਕਾਰਨ ਜਿਹੜਾ ਕਿ ਕਿਸਾਨਾਂ ਦੀ ਸੈਂਕੜੇ ਏਕੜ ਜਿਹੜੀ ਫਸਲ ਜਿਹੜੀ ਹੈਗੀ ਆ ਪਾਣੀ 'ਚ ਡੁੱਬੀ ਹੋਣ ਕਰਕੇ ਜਿਹੜਾ ਕਿ ਖਮਿਆਜਾ ਜਿਹੜਾ ਕਿਸਾਨਾਂ ਨੂੰ ਭੁਗਤਣਾ ਪੈ ਰਿਹਾ। ਉੱਥੇ ਪਿੰਡਾਂ ਦੇ ਵਿੱਚ ਆਉਣ ਜਾਣ ਵਾਲੇ ਰਸਤੇ ਜਿਹੜੇ ਹੈਗੇ ਆ ਉਹ ਵੀ ਕਿਤੇ ਨਾ ਕਿਤੇ ਖਰਾਬ ਹੁੰਦੇ ਹੋਏ ਨਜ਼ਰ ਆ ਰਹੇ। ਮੈਂ ਪਿੱਛੇ ਦਿਖਾਵਾਂਗਾ ਕਿ ਮੇਰੇ ਪਿੱਛੇ ਇਸ ਵਕਤ ਬ੍ਰਹਮਪੁਰ ਤੋਂ ਨੱਥੂਪੁਰ ਨੂੰ ਜਾਣ ਵਾਲਾ ਜਿਹੜਾ ਨਿਕਾਸੀ ਨਾਲਾ ਹੈਗਾ ਆ, ਪਿਛਲੇ ਲੰਬੇ ਸਮੇਂ ਤੋਂ ਸਫਾਈ ਨਾ ਹੋਣ ਕਾਰਨ ਇਸ ਤੇ ਖਮਿਆਜਾ ਜਿਹੜਾ ਕਿਸਾਨਾਂ ਨੂੰ ਭੁਗਤਣਾ ਪੈ ਰਿਹਾ। ਪਰ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਵਕਤ ਖੜੇ ਆ ਇਸ ਬ੍ਰਹਮਪੁਰ ਦੇ ਰਸਤੇ ਦੇ ਵਿੱਚ, ਜਿੱਥੇ ਕਿ ਇਹ ਰਸਤਾ ਜਿਹੜਾ ਆ ਨੱਥੂਪੁਰ, ਪਰੋਜ ਹੋਰ ਪਿੰਡਾਂ ਨੂੰ ਜਿਹੜਾ ਜਾਂਦਾ। ਪਰ ਅੱਜ ਜੇਕਰ ਗੱਲ ਕੀਤੀ ਜਾਵੇ ਤੇ ਇਸ ਹਾਲਾਤ ਦੇਖੇ ਜਾਣ ਤਾਂ ਦੂਸਰੇ ਪਾਸੇ ਕਿਸਾਨਾਂ ਦੀ ਜਿਹੜੀ ਫਸਲ ਜਿਹੜੀ ਆ ਪੁੱਤਾਂ ਵਾਂਗੂ ਜਿਹੜੀ ਫਸਲ ਪਾਲੀ ਸੀ ਝੋਨੇ ਦੀ, ਉਹ ਜਿਹੜੀ ਪਾਣੀ ਦੇ ਵਿੱਚ ਡੁੱਬੀ ਹੋਣ ਕਰਕੇ ਜਿਹੜਾ ਕਿਸਾਨਾਂ ਦਾ ਖਮਿਆਜਾ ਜਿਹੜਾ ਮਹਿੰਗਾ ਭੁਗਤਣਾ ਪੈ ਰਿਹਾ। ਮੇਰੇ ਕੋਲ ਪਿੰਡ ਨੱਥੂਪੁਰ ਦੇ ਸਰਪੰਚ ਸਾਹਿਬਾਨ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਸ ਇਲਾਕੇ ਦੇ ਵਿੱਚ ਕੀ ਹਾਲਾਤ ਨੇ ਪਾਣੀ ਨੂੰ ਲੈ ਕੇ, ਕੀ ਕਾਰਨ ਹੈਗਾ ਕਿ ਪਾਣੀ ਜਿਹੜਾ ਆ ਨਿਕਾਸ ਨਹੀਂ ਹੁੰਦਾ ਜਾ ਰਿਹਾ ਜਾਂ ਵਹੀਂ ਦੀ ਜਿਹੜਾ ਓਵਰਫਲੋ ਹੋਇਆ ਵਾ ਉਹਦੇ ਨਾਲ ਕਿਹੜੇ ਕਿਹੜੇ ਪਿੰਡ ਜਿਹੜੇ ਜ਼ਿਆਦਾਤਰ ਇਸ ਇਲਾਕੇ 'ਚ ਪ੍ਰਭਾਵਿਤ ਹੋਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਕਿ ਸਾਡਾ ਇਲਾਕਾ ਬੈਂਸਾ ਵਾਣ ਹੈ, ਮੁੰਨਣਾ ਹੈ, ਪੁਲ ਪੁਖਤਾ ਸਾਹਿਬ ਹੈ, ਬ੍ਰਹਮਪੁਰ ਹੈ, ਗਰਾਲਾ ਹੈ, ਡਮਾਣਾ ਹੈ, ਰੌਲੀਆ ਹੈ, ਵੀ ਤੋਂ ਗਾਂਹ ਨੂੰ ਚੱਲ ਜੇ ਡੱਡੀਆਂ, ਮੀਰਾਪੁਰ ਜਾਂ ਗਾਂਹ ਨੂੰ ਜਾਂਦੇ ਪਏ ਆ। ਇਲਾਕਾ ਸਾਡਾ ਬਹੁਤ ਕਾਫੀ ਖਰਾਬ ਹੋ ਗਿਆ, ਝੋਨੇ ਤਾਂ ਖਤਮ ਹੀ ਹੋ ਗਏ ਨੇ ਤਕਰੀਬਨ, ਬਹੁਤ ਜ਼ਿਆਦਾ ਝੋਨਾ ਖਰਾਬ ਹੋ ਗਿਆ। ਇਹ ਜੋ ਬੇਈ ਹੈ ਜਿੱਥੇ ਖੜੇ ਆ ਅਸੀਂ, ਇਹ ਬੇਈ ਘੱਟ ਤੋਂ ਘੱਟ 20 ਫੁੱਟ ਚੌੜੀ ਬੇਈ ਸੀ, ਜੋ ਵੀ ਹੁਣ ਖਾਲ ਹੀ ਬਣ ਚੁੱਕਾ ਹੈ। ਜ਼ਿਮੀਂਦਾਰਾਂ ਸਾਰਿਆਂ ਨੇ ਅੱਗੋਂ ਬੰਦ ਕਰ ਲਈ, ਜਿੱਥੇ ਖੜੇ ਆ ਇੱਥੇ ਠੀਕ, ਥੋੜ੍ਹੀ ਅੱਗੋਂ ਜਾ ਕੇ ਬਿਲਕੁਲ ਬੰਦ ਕਰਤੀ ਜੀ। ਪਰ ਸਾਡੇ ਜੰਮੂ ਤੋਂ ਪਹਿਲਾਂ ਦੀ ਕਦੇ ਸਫਾਈ ਹੋਈ, ਸਫਾਈ ਕਿਸੇ ਨੇ ਕੀਤੀ ਨਹੀਂ। ਕਾਲੀ ਬੇਈ ਵੀ ਹੈ, ਉਹ ਵੀ ਬੰਦ ਪਈ ਹੈ। ਜੋ ਮੇਨ ਸਾਡੀ ਹੈ, ਪਾਣੀ ਸਾਡਾ ਇਲਾਕੇ ਦਾ ਖਿੱਚਦੀ ਕਾਲੀ ਬੇਈ, ਤੇ ਉਹ ਵੀ ਬੰਦ ਪਈ ਹੈ। ਬਾਕੀ ਸਾਡਾ ਸੜਕਾਂ ਦਾ ਬਹੁਤ ਮਾੜਾ ਹਾਲ ਹੋਇਆ। ਆਸੇ ਪਾਸੇ ਸਾਰੇ ਸਾਡੇ ਪਿੰਡ ਦੇ ਨੱਥੂਪੁਰ ਦੇ ਸਾਰੇ ਪਾਸੇ ਬਣਾਤਾ ਹੋ ਗਿਆ ਸਾਰਾ ਕੁਝ, ਕੰਕਰੀਟ ਨਾਲ ਸਾਰੇ ਪਿੰਡਾਂ 'ਚ ਬਣਾ ਛੱਡੀਆਂ। ਸਾਡਾ ਪਿੰਡ ਸਿਰਫ ਨੱਥੂਪੁਰ ਇੱਕ ਡੱਕਿਆ ਇਹਨਾਂ ਨੇ, ਹੁਣ ਪਾਣੀ ਪਾਣੀ ਹੋਇਆ ਤੇ ਬਹੁਤ ਬੁਰਾ ਹਾਲ ਹੈ, ਲੰਘਣ ਦਾ ਵੀ ਕੋਈ ਰਾਹ ਨਹੀਂ ਹੈਗਾ।
ਸਰਪੰਚ ਸਾਹਿਬ, ਜ਼ਿਆਦਾਤਰ ਕਿੰਨਾ ਕੁ ਰਕਬਾ ਹੈਗਾ ਆ ਜਿਹੜਾ ਵਈ ਦੇ ਨਾਲ ਲੱਗਦਾ ਪਾਣੀ ਦੀ ਚਪੇਟ ਦੇ ਵਿੱਚ ਆਇਆ ਹੈ ਔਰ ਕੀ ਲੱਗਦਾ ਕਿ ਇਹ ਪਾਣੀ ਕਿੰਨੇ ਸਮੇਂ ਤੱਕ ਉਤਰੇਗਾ ਜਾਂ ਫਸਲਾਂ ਬਚ ਸਕਦੀਆਂ ਜਾਂ ਨਹੀਂ ਬਚ ਸਕਦੀਆਂ?
ਵੇਖੋ ਜੀ, ਫਸਲਾਂ ਜ਼ਿਆਦੀਆਂ ਨੇ ਮਰ ਚੁੱਕੀਆਂ ਨੇ, ਕਿਉਂ ਹੁਣ ਕਿ ਝੋਨੇ ਜਿਹੜੇ ਨਿਸਰਨ ਤੇ ਆਏ ਨੇ, ਇਸ ਟਾਈਮ ਦੇ ਵਿੱਚ ਪਾਣੀ 'ਚ ਰਹਿ ਨਹੀਂ ਸਕਦਾ ਝੋਨਾ। ਝੋਨੇ ਕਾਫੀ ਖਰਾਬ ਹੋ ਚੁੱਕੇ ਨੇ, ਕੀ ਕਹੀਏ, ਤਾਂ ਬਹੁਤ ਜ਼ਿਆਦਾ ਹੀ ਹਜ਼ਾਰਾਂ ਕਿੱਲੇ ਖਰਾਬ ਹੋ ਗਏ ਝੋਨੇ ਆਪਣੇ ਇਲਾਕੇ ਦੇ ਵਿੱਚ।
ਸੋ ਇਹ ਜਿਹੜਾ ਪਾਣੀ ਹੈਗਾ ਆ, ਇਹ ਪਾਣੀ ਕਿੱਥੋਂ ਕਿੱਥੇ ਜਾਂਦਾ ਹੈਗਾ ਹੈ?
ਇਹ ਪਾਣੀ ਗਾਂਹ ਦੇ ਵਿੱਚ ਨਾ ਤਾਂ ਬੇਈ 'ਚ ਹੋ ਕੇ ਗਾਂਹ ਕਾਲੀ ਬੇਈ 'ਚ ਜਾਂਦਾ, ਕਾਲੀ ਬੇਈ 'ਚ ਗਾਂਹ ਫਿਰ ਦਰਿਆਵਾਂ 'ਚ ਗਾਂਹ ਤੋਂ ਗਾਂਹ ਜਾਂਦਾ ਹੈ। ਤੇ ਜੋ ਵੀ ਇਹ ਸਾਡਾ ਬਈਆਂ ਦੋਨੇ ਬੰਦ ਹੋਈਆਂ ਨੇ ਤੇ ਪਾਣੀ ਦਾ ਕੋਈ ਵਿਕਾਸ ਨਹੀਂ ਨੱਥੂਪੁਰ ਦੇ ਵਿੱਚ। ਜੋ ਵੀ ਇਲਾਕਾ ਸਾਡਾ ਕਾਫੀ ਇਲਾਕੇ ਪੈਂਦਾ, 25-30 ਪਿੰਡ ਪੈਂਦੇ ਪਏ ਸਾਨੂੰ, ਬਹੁਤ ਨੁਕਸਾਨ ਹੁੰਦਾ ਪਿਆ। ਇੱਕ ਸਾਡਾ ਪੁਲ ਪ੍ਰੇਮਪੁਰ ਵਾਲਾ, ਉਹ 2 ਸਾਲ ਹੋ ਗਏ ਬਣੇ ਨੂੰ, ਉਹ ਸਾਈਡਾਂ ਤੇ ਪੱਕੀਆਂ ਦੋਨੇ ਸਾਈਡਾਂ ਨਹੀਂ ਕੀਤੀਆਂ ਗਈਆਂ, ਉਹ ਤਿਲਕਣਬਾਜੀ ਬਹੁਤ ਜ਼ਿਆਦਾ ਹੈ, ਉੱਥੋਂ ਸਾਨੂੰ ਬਰਸਾਤ ਆਉਂਦੀ, ਉੱਥੋਂ ਤੰਗੀ ਆਉਂਦੀ ਲੰਘਣ ਦੀ। ਬਾਕੀ ਪਿੰਡ ਨੱਥੂਪੁਰ ਦੇ ਵਿੱਚ ਜੋ ਭੱਠੇ ਦੇ ਕੋਲ ਇੱਕ ਪੁਲੀ ਬਣਾਈ ਹੈ, ਉਹ ਪੁਲੀ ਦਾ ਲੈਂਟਰ ਖੁੱਲ ਚੁੱਕਾ ਹੈ, 2 ਮਹੀਨੇ ਹੋ ਗਏ ਲੈਂਟਰ ਖੁੱਲੇ ਨੂੰ। ਉਹ ਸਾਈਡਾਂ ਤੇ ਜੋ ਵੀ ਮਿੱਟੀ ਪਾ ਕੇ, ਪੱਥਰ ਪਾ ਕੇ, ਉਹ ਵੀ ਨਹੀਂ ਪੱਕਾ ਕੀਤਾ, ਨਾ ਰਾਹ ਖੋਲਿਆ, ਉਹ ਬੇਈ ਵੀ ਚੜੀ ਪਈ ਹੈ, ਸਾਡਾ ਰਸਤਾ ਉਹ ਵੀ ਬੰਦ ਹੋਇਆ ਤੇ ਪ੍ਰੇਮਪੁਰਾ ਲੰਘਣ ਤੰਗੀ ਆਉਂਦੀ ਪਈ ਹੈ। ਸਾਨੂੰ ਫਿਰ ਬਹੁਤ ਵਾਲਾ ਪਾ ਕੇ 16-17 ਕਿਲੋਮੀਟਰ ਦੇ ਬਾਹਰ ਜਾਣਾ, ਟਾਂਡੇ ਜਾਣਾ ਪੈਂਦਾ।
ਹੋਰ ਵੀ ਇੱਥੇ ਮੈਂਬਰ ਪੰਚਾਇਤ, ਹੋਰ ਵੀ ਪਿੰਡ ਦੇ ਲੋਕ ਇੱਥੇ ਮੌਜੂਦ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਭਾਜੀ, ਕੀ ਨਾਂ ਆਪਣਾ ਔਰ ਕੀ ਹਾਲਾਤ ਹੈ ਇਸ ਫਸਲ ਨੂੰ ਲੈ ਕੇ ਔਰ ਕੀ ਕਹਿਣਾ ਚਾਹੋਗੇ?
ਮੈਂ ਜਸਵਿੰਦਰ ਸਿੰਘ, ਪਿੰਡ ਨੱਥੂਪੁਰ, ਮੈਂ ਪਿੰਡ ਦੇ ਪੰਚ ਹਾਂ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਦੇਖੋ, ਅੱਜ ਜਿੱਥੇ ਆਪਾਂ ਖੜੇ ਹਾਂ, ਇੱਥੇ ਪਾਣੀ ਦਾ ਕੋਈ ਮਤਲਬ ਨਿਕਾਸ ਨਹੀਂ ਹੈਗਾ। ਆ ਬਈ ਜੇ ਦੇਖੋ ਸਾਰੀ, ਇੱਕ ਤੇ ਸਫਾਈ ਨਹੀਂ ਹੋਈ, ਦੂਜੀ ਇਹ ਕਿ ਇੱਥੋਂ ਬਈ ਬਹੁਤ ਖੁੱਲੀ ਆ, ਅੱਗੇ ਜਾ ਕੇ ਵੀ ਬਈ ਜਦੋਂ ਆਪਾਂ ਜਾਂਦੇ ਆ, ਘੁੰਮਦੀ ਘੁੰਮ ਜਾਂਦੀ ਹੈ ਕਿ ਬਹੁਤ ਛੋਟਾ ਜਿਹਾ ਨਾਲਾ ਬਣਾ ਦਿੱਤਾ ਉਹਨਾਂ ਨੇ, ਕਿਉਂਕਿ ਜਿਹੜੇ ਸਾਡੇ ਕਿਸਾਨ ਨੇ ਉਹਨਾਂ ਨੇ ਵੀ ਜਿਹੜੀ ਨਾਲ ਨਾਲ ਪੈਲੀ ਉਹਨਾਂ ਨੇ ਵੀ ਆਪਣੀ ਥੋੜ੍ਹੀ ਜਿਹੀ ਨੱਪ ਲਈ ਹੈ। ਤੇ ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨੇ ਆ ਕਿ ਇਹ ਆਣ ਕੇ ਇੱਥੇ ਦੌਰਾ ਕੀਤਾ ਜਾਵੇ, ਇਹ ਜਿਹੜੀ ਬਈ ਆ ਇਹਦਾ ਨਾਲਾ ਜਿਹੜਾ ਇਹਨੂੰ ਸਫਾਈ ਕੀਤੀ ਜਾਵੇ ਔਰ ਜਿੱਥੇ ਇਹ ਬੰਦ ਕੀਤਾ, ਛੋਟਾ ਨਾਲਾ ਬਣਾ ਦਿੱਤਾ ਗਿਆ ਹੈ, ਉਹਨੂੰ ਖੋਲ੍ਹਿਆ ਜਾਵੇ।
ਜਿਵੇਂ ਕਿ ਆਪਾਂ ਦੇਖ ਰਹੇ ਹਾਂ, ਲੋਕ ਆਪਣੇ ਜਿੰਨੀ ਹਿੰਮਤ ਹੈਗੀ ਉਹਨਾਂ ਦੀ ਸਫਾਈ ਕਰਦੇ, ਪਰ ਕੀ ਲੱਗਦਾ ਨਹੀਂ ਕਿ ਡਰੇਨਜ ਵਿਭਾਗ ਨੇ ਕਦੀ ਇਹਨਾਂ ਨਿਕਾਸੀ ਨਾਲਿਆਂ ਪ੍ਰਤੀ ਧਿਆਨ ਦਿੱਤਾ ਜਾਂ ਉਹਨਾਂ ਡਰੇਨਜ ਵਿਭਾਗ ਨੂੰ ਕੀ ਅਪੀਲ ਕਰਨੀ?
ਭਾਜੀ, ਮੈਂ ਤੇ ਲਗਭਗ ਮੇਰੇ ਖਿਆਲ ਕਿ 10 ਸਾਲ ਹੋ ਗਏ ਨੇ ਸਾਨੂੰ ਵੀ ਦੇਖਦਿਆਂ ਨੂੰ ਇਹ, ਹਨਾ, ਕਿ ਕੋਈ ਅੱਜ ਤੱਕ ਤੇ ਦੇਖਿਆ ਨਹੀਂ ਸਫਾਈ ਕਰਦਿਆਂ ਨੂੰ। ਇਹ ਵੀ ਕੋਈ ਪਿੰਡ ਦਾ ਕਰੇ ਜਾਂ ਨਾ ਕਰੇ ਫੇਰ ਹੁੰਦੀ ਹੈ। ਹੁਣ ਇੱਧਰੋਂ ਜਦੋਂ ਆਪਾਂ ਆ ਬਈ ਜਿਹੜੀ ਹੈ, ਇੱਥੋਂ ਸਿੱਧੀ ਜਾਂਦੀ ਹੈ ਆਪਣੇ ਕਾਲੀ ਬਈ ਨੂੰ, ਹਨਾ, ਉਹ ਕਾਲੀ ਬਈ ਦੀ ਤੇ ਮੈਂ ਤੇ ਫੇਰ ਪ੍ਰਸ਼ਾਸਨ ਨੂੰ ਇੱਕ ਵਾਰੀ ਜ਼ਿਆਦਾ ਦੁਬਾਰਾ ਅਪੀਲ ਕਰਨਾ ਕਿ ਇੱਕ ਵਾਰੀ ਦੌਰਾ ਕੀਤਾ ਜਾਵੇ। ਆ ਜਿਹੜੀ ਨਾਲੇ ਨੇ, ਇਹਨਾਂ ਨੂੰ ਬਈ ਨੂੰ ਜਿੱਦਾਂ ਪਹਿਲਾਂ ਸੀ ਉਸ ਤਰੀਕੇ ਨਾਲ ਖੋਲ੍ਹਿਆ ਜਾਵੇ ਔਰ ਜਿੱਥੇ ਜਿੱਥੇ ਇਹਨਾਂ ਨੇ ਬੰਦ ਕੀਤੀ ਬਈ, ਉੱਥੇ ਉਹਨਾਂ ਨੂੰ ਖੋਲ੍ਹਿਆ ਜਾਵੇ ਤਾਂ ਕਿ ਜੋ ਜਿੰਨਾ ਵੀ ਪਾਣੀ ਬਰਸਾਤ ਦਾ ਉਹਦਾ ਨਿਕਾਸ ਹੋ ਸਕੇ।
ਸੋ ਬਾਪੂ ਜੀ ਬੱਚਿਆਂ ਨੂੰ ਲੈ ਕੇ ਆ ਰਹੇ ਸੀਗੇ ਔਰ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਪੂ ਜੀ, ਨਿਕਾਸੀ ਨਾਲੀ ਨੂੰ ਪਾਣੀ ਨੂੰ ਲੈ ਕੇ ਔਰ ਕੀ ਹਾਲਾਤ ਆ ਇਸ ਇਲਾਕੇ ਦੇ, ਔਰ ਜੇਕਰ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਕਿੰਨਾ ਕੁ ਇਲਾਕਾ ਜਿਹੜੀ ਫਸਲ ਜਿਹੜੀ ਹੈ ਪਾਣੀ ਦੀ ਚਪੇਟ 'ਚ ਹੈਗੀ ਜੀ?
ਆਹ ਪਿੱਛੇ ਡੁੱਬੀ ਆ, ਦੇਖੋ ਤੁਸੀਂ ਸਾਰੇ ਪਾਸੇ, ਅੱਗੋਂ ਪਾਣੀ ਨੀ ਲੰਘਦਾ, ਉੱਥੇ ਬਈ ਰਹਿ ਨਹੀਂ ਦਿੱਤੀ ਅੱਗੇ, ਪਿੱਛੋਂ ਪਾਣੀ ਸਭ ਭਰਿਆ ਪਿਆ ਜੇ।
ਜੀ।
ਤੇ ਅੱਗੇ ਕੀ ਤੋਂ ਵੇਖਦੇ ਹੀ ਪਏ ਹੋ ਕੀ ਹਾਲ ਹੋਇਆ, ਇੰਨਾ ਕੁ ਥਾਂ, ਅੱਗੇ ਤਾਂ ਕੁਝ ਵੀ ਨਹੀਂ।
ਕਿੰਨਾ ਕੁ ਇਲਾਕਾ ਜਿਹੜਾ ਇਸ ਟਾਈਮ ਪਾਣੀ ਦੀ ਚਪੇਟ 'ਚ ਆਇਆ ਸੀ?
ਆਹ ਇਲਾਕਾ ਸਾਰਾ ਹੀ ਹੈ ਪਿੱਛੇ।
ਕਿਹੜਾ ਕਿਹੜਾ ਪਿੰਡ ਹੈ?
ਇਹ ਬ੍ਰਹਮਪੁਰ, ਗਰਾਲਾ, ਮੋਨਣਾ।
ਕਦੀ ਪ੍ਰਸ਼ਾਸਨ ਨੇ ਕਦੀ ਇਹਨਾਂ ਨਿਕਾਸੀ ਨਾਲਿਆਂ ਪ੍ਰਤੀ ਧਿਆਨ ਦਿੱਤਾ?
ਉਧਰ।
ਸਮੇਂ ਦੀਆਂ ਸਰਕਾਰਾਂ ਵੱਲੋਂ ਗ੍ਰਾਂਟਾਂ ਤੇ ਜਾਰੀ ਕੀਤੀਆਂ ਜਾਂਦੀਆਂ, ਪਰ ਉਹ ਕੀ ਕਹਿਣਾ ਚਾਹੋ?
ਨਾ, ਨਾ, ਕੋਈ ਕੋਈ ਨਹੀਂ ਤੇ ਆਇਆ, ਕੋਈ ਵੀ ਕਦੀ ਵੇਖ ਦੌਰਾ ਕਰਨ ਹੀ ਨਹੀਂ ਆਇਆ।
ਸੋ ਜੇਕਰ ਗੱਲ ਕੀਤੀ ਜਾਵੇ ਤੇ ਇਸ ਹਾਲਾਤਾਂ ਦੇ ਚੱਲਦਿਆਂ ਜਿਹੜਾ ਕਿ ਲੋਕ ਇੱਥੇ ਭਾਵੇਂ ਕਿ ਆਪਸ ਪਿੰਡ ਦੀਆਂ ਪੰਚਾਇਤਾਂ, ਸਮਾਜ ਸੇਵੀ ਲੋਕਾਂ ਵੱਲੋਂ ਪਿੰਡਾਂ ਦੀਆਂ ਫਸਲਾਂ ਬਚਾਉਣ ਵਾਸਤੇ ਸਫਾਈ ਵਿਵਸਥਾ ਵੱਲ ਤੇ ਧਿਆਨ ਦਿੱਤਾ ਜਾ ਰਿਹਾ, ਪਰ ਸਰਕਾਰਾਂ ਦੀ ਵੀ ਜ਼ਿੰਮੇਵਾਰੀ ਬਣਦੀ ਕਿ ਇਹਨਾਂ ਫਸਲਾਂ ਨੂੰ ਬਚਾਉਣ ਵਾਸਤੇ ਕੀ ਯਤਨ ਕਰਨੇ ਚਾਹੀਦੇ ਆ। ਭਾਜੀ, ਕੀ ਨਾਂ ਆਪਣਾ ਜੀ?
ਕੁਲਦੀਪ ਸਿੰਘ ਜੀ।
ਕੀ ਹਾਲਾਤ ਆ ਪਾਣੀ ਨੂੰ ਲੈ ਕੇ? ਲਗਾਤਾਰ ਜਿਹੜੇ ਹਾਲਾਤ ਬਣੇ ਆ ਔਰ ਬੜੇ ਨਾਜ਼ੁਕ ਹਾਲਾਤ ਆ ਫਸਲਾਂ ਲੈ ਕੇ, ਔਰ ਕਿਸਾਨ ਜਿਹੜੇ ਆ ਇਸ ਕਰਜ਼ੇ ਦੇ ਬੋਝ ਹੇਠ ਫਸਦੇ ਜਾ ਰਹੇ, ਫਸਲਾਂ ਮਰਦੀਆਂ ਜਾ ਰਹੀਆਂ।
ਹਾਲਾਤ ਬਹੁਤ ਮਾੜੇ, ਪਾਣੀ ਦੀ ਕੋਈ ਵਿਵਸਥਾ ਨਹੀਂ ਹੈਗੀ ਨਿਕਲਣ ਦੀ, ਪਾਣੀ ਦਾ ਬਹੁਤ ਮਾੜਾ ਹਾਲ ਹੈ। ਇੱਥੇ ਨਾ ਕੋਈ ਸਫਾਈ, ਨਾ ਕੋਈ ਕਿਸੇ ਸੜਕ ਵੱਲ ਕੇਅਰ ਕਰਦਾ, ਨਾ ਕੋਈ, ਸਭ ਆਪਣੇ ਆਪਣੇ।
ਸੋ ਲੋਕ ਜਿਹੜੇ ਕਹਿੰਦੇ ਕਿ ਇੱਥੇ ਦੀ ਸਫਾਈ ਵਿਵਸਥਾ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਨਿਕਾਸੀ ਨਾਲਿਆਂ ਵੱਲ ਧਿਆਨ ਦਿੱਤਾ ਜਾਵੇ ਤੇ ਨਿਕਾਸੀ ਨਾਲੇ ਜਿਹੜੇ ਕਿ ਇੱਕ ਜੰਗਲੀ ਬੂਟੀਆਂ ਦੇ ਨਾਲ ਜਿਹੜੇ ਘਿਰੇ ਹੋਏ ਨਜ਼ਰ ਆ ਰਹੇ ਆ। ਲੋਕਾਂ ਦਾ ਕਹਿਣਾ ਹੈ ਕਿ ਜੇਕਰ ਸਫਾਈ ਨਾ ਕੀਤੀ ਗਈ ਤਾਂ ਪਾਣੀ ਦਾ ਨਿਕਾਸ ਨਾ ਹੋਇਆ ਤਾਂ ਆਉਣ ਵਾਲੇ ਸਮੇਂ ਦੌਰਾਨ ਜੇਕਰ ਪਾਣੀ ਜ਼ਿਆਦਾ ਆਉਂਦਾ ਤਾਂ ਫਸਲ ਦਾ ਹੋਰ ਵੀ ਜਿਹੜਾ ਨੁਕਸਾਨ ਦਾ ਖਮਿਆਜਾ ਕਿਸਾਨ ਨੂੰ ਭੁਗਤਣਾ ਪੈ ਸਕਦਾ ਹੈ। ਤੁਸੀਂ ਦੇਖਦੇ ਰਹੋ DainikSavera ਤੇ ਮੈਂ ਅੰਮ੍ਰਿਤਪਾਲ ਸਿੰਘ ਬਾਜਵਾ, ਟਾਂਡਾ ਉੜਮੁੜ। ਲਗਾਤਾਰ।